ਅੱਜ ਰਾਜਪੁਰਾ ਦੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਠੇਕੇਦਾਰ ਬੂਟਾ ਸਿੰਘ ਅਤੇ ਧਰਤ ਸੁਹਾਵੀ ਤੋਂ ਰਵਿੰਦਰ ਕੌਰ ਦੀ ਅਗਵਾਈ ਦੇ ਹੇਠ ਪਿੰਡ ਖਰਾਜਪੁਰ ਦੇ ਵਿੱਚ ਪਲਾਂਟੇਸ਼ਨ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਇਨਵਾਇਰਨਮੈਂਟ ਨੂੰ ਵੇਖਦੇ ਹੋਏ 100 ਤੋਂ ਵੱਧ ਫ੍ਰੀ ਪੌਦੇ ਲਗਾਏ ਗਏ। ਇਸ ਤੋਂ ਪਹਿਲਾਂ ਇਹ ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਵੀ ਕਰਦੀ ਆ ਰਹੀ ਹੈ। ਇਸੇ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਜ਼ਿਲ੍ਹਾ ਪ੍ਰਧਾਨ ਠੇਕੇਦਾਰ ਬੂਟਾ ਸਿੰਘ ਅਤੇ ਬਲਕਾਰ ਸਿੰਘ ਬੈਂਸ ਅਤੇ ਰਵਿੰਦਰ ਕੌਰ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸੀਂ ਅੱਜ ਨਗਰ ਖਰਾਜਪੁਰ ਦੇ ਸਹਿਯੋਗ ਦੇ ਨਾਲ, ਸਾਡੀਆਂ ਮਾਤਾਵਾਂ ਭੈਣਾਂ ਦੇ, ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਪੇੜ ਲਗਾ ਰਹੇ ਹਾਂ। ਸੋ ਇਹ ਜਿਹੜਾ ਮੌਸਮ ਹੈ ਪੇੜ ਲਗਾਉਣ ਦਾ, ਬੜਾ ਵਧੀਆ ਮੌਸਮ ਹੈ, ਕਿਉਂਕਿ ਇਸ ਮੌਸਮ ਦੇ ਵਿੱਚ ਪੇੜ ਬੜਾ ਜਲਦੀ ਵੱਧਦਾ ਫੁੱਲਦਾ ਹੈ। ਸੋ ਮੈਂ ਸਾਡੀ ਭੈਣ ਰਵਿੰਦਰ ਕੌਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ 100 ਦੇ ਕਰੀਬ ਬੂਟੇ ਨਗਰ ਖਰਾਜਪੁਰ ਨੂੰ ਮੁਹੱਈਆ ਕਰਵਾਏ। ਸੋ ਮੈਂ ਇਹੀ ਕਹਿਣਾ ਚਾਹੁੰਦਾ ਰਾਜਪੁਰਾ ਨਗਰ ਨਿਵਾਸੀਆਂ ਨੂੰ ਵੀ ਜਿੰਨੇ ਵੀ ਸਾਡੇ ਭਰਾ ਨੇ ਜਾਂ ਬਜ਼ੁਰਗ ਨੇ, ਮਾਤਾਵਾਂ ਨੇ, ਭੈਣਾਂ ਨੇ, ਔਰ ਤੁਸੀਂ ਰਾਜਪੁਰ ਦੇ ਵਿੱਚ ਤੁਹਾਨੂੰ ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਹੈ, ਚਾਹੇ ਉਹ ਰੋਡ ਦੇ ਕਿਨਾਰੇ ਹੋਵੇ ਜਾਂ ਕਿਸੇ ਦਾ ਕੋਈ ਬਾੜਾ ਹੋਵੇ, ਤੁਸੀਂ ਇਹ ਮੌਸਮ ਦੇ ਵਿੱਚ ਉੱਥੇ ਪੇੜ ਪੌਦੇ ਜ਼ਰੂਰ ਲਗਾਓ, ਤਾਂ ਜੋ ਅਸੀਂ ਰਾਜਪੁਰ ਨੂੰ ਹਰਾ ਭਰਾ ਬਣਾ ਸਕੀਏ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਸੀਐਮ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਵਿੱਚ ਜੋ ਪੇੜ ਲਗਾਏ ਜਾ ਰਹੇ ਨੇ, ਇਹਨਾਂ ਨੂੰ ਉਤਸ਼ਾਹਿਤ ਕਰੋ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਪੇੜ ਨੇ ਜੀ, ਪ੍ਰਦੂਸ਼ਣ ਨੂੰ ਆਪਾਂ ਦੂਰ ਕਰ ਸਕੀਏ। ਕਿਉਂਕਿ ਜੇ ਤੁਸੀਂ ਸੀਐਮ ਸਾਹਿਬ ਇਸ ਸਾਈਡ ਤੇ ਧਿਆਨ ਦਿੰਦੇ ਆ, ਤਾਂ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜੋ ਵਾਤਾਵਰਨ ਦੀ, ਜੋ ਦਰਖਤਾਂ ਦੀ ਕਟਾਈ ਵੱਡੇ ਪੱਧਰ ਤੇ ਚੱਲ ਰਹੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਓਨੇ ਪੇੜ ਲੱਗ ਨਹੀਂ ਰਹੇ ਪੰਜਾਬ ਦੇ ਵਿੱਚ ਜਿੰਨੇ ਪੇੜ ਦੀ ਕਟਾਈ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਮੈਂ ਬੇਨਤੀ ਕਰਨਾ ਪੰਜਾਬ ਸਰਕਾਰ ਨੂੰ ਵੀ ਕਿ ਉਹ ਇਸ ਸਾਈਡ ਧਿਆਨ ਦੇਵੇ ਔਰ ਪੰਜਾਬ ਦੇ ਵਿੱਚ ਪੇੜ ਵੱਧ ਤਾਦਾਦ ਦੇ ਵਿੱਚ ਲਗਾਏ ਜਾਣ।
ਹਾਂਜੀ।
ਹਾਂਜੀ, ਮੈਂ ਰਵਿੰਦਰ ਕੌਰ, ਧਰਤ ਸੁਹਾਵੀ ਐਨਜੀਓ ਤੋਂ, ਤੇ ਅੱਜ ਅਸੀਂ ਦੋ ਸੰਸਥਾਵਾਂ ਇਕੱਠੀਆਂ ਹੋ ਕੇ ਬੂਟੇ ਲਗਾ ਰਹੀਆਂ, ਕਿਉਂਕਿ ਸਾਵਣ ਦਾ ਮਹੀਨਾ ਚੱਲ ਗਿਆ ਹੈਗਾ ਔਰ ਸਾਨੂੰ ਲੋੜ ਹੈ ਬੂਟਿਆਂ ਦੀ, ਔਰ ਜਿਹੜਾ ਹੈਗਾ ਇਹ ਸਾਡੇ ਐਨਵਾਇਰਮੈਂਟ ਦੀ ਮੰਗ ਹੈ। ਔਰ ਅੱਗੇ ਆਉਣ ਵਾਸਤੇ ਜਿਵੇਂ ਹੁਣ ਪਿਛਲੇ ਜਿਹੜੇ ਲਾਏ ਹੋਏ ਆ ਬੂਟੇ 100 ਸਾਲ ਤੋਂ ਤਕਰੀਬਨ, ਉਹ ਉਹਨਾਂ ਦੀ ਛਾਂ ਅਸੀਂ ਲੈ ਰਹੇ ਹਾਂ ਔਰ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਵੀ ਕੁਝ ਦੇ ਕੇ ਜਾਣਾ ਚਾਹੁੰਦੇ ਹਾਂ। ਸੋ ਉਸੇ ਮਕਸਦ ਨਾਲ ਇਹ ਫਲਦਾਰ ਤੇ ਫੁੱਲਦਾਰ ਬੂਟੇ ਲਾ ਰਹੇ ਹਾਂ, ਜਿਹਦੇ 'ਚ ਸਰਦਾਰ ਬਲਕਾਰ ਸਿੰਘ ਨਾਲ ਨੇ ਸਾਡੇ ਕਿਸਾਨ ਜਥੇਬੰਦੀ ਤੋਂ, ਤੇ ਵੀਰ ਜੀ ਬੂਟਾ ਸਿੰਘ ਜੀ ਨਾਲ ਖੜੇ ਨੇ, ਜਸਵੀਰ ਜੀ, ਤੇ ਅਸੀਂ ਸਾਰੇ ਮਤਲਬ ਇਹ 2-3 ਦਿਨਾਂ ਦਾ ਹੈਗਾ ਪ੍ਰੋਗਰਾਮ। ਅਸੀਂ 2-3 ਦਿਨ 'ਚ ਤਕਰੀਬਨ ਕਾਫੀ ਏਰੀਏ 'ਚ ਬੂਟੇ ਲਾਉਣ ਦਾ ਪ੍ਰੋਗਰਾਮ ਹੈ ਸਾਡਾ।
ਦੀ ਮੈਸੇਜ ਲੱਗਿਆ ਸੀਗਾ ਵੀ ਅੱਜ ਖਰਾਜਪੁਰ ਇੱਥੇ ਬੂਟੇ ਲਾਣੇ ਨੇ, ਤੇ ਵੀ ਜਿਨ੍ਹਾਂ ਦੇ ਸੰਯੋਗ ਦੇ ਨਾਲ, ਭੈਣ ਜੀ ਦਾ ਬਹੁਤ ਸੰਯੋਗ ਹੈ। ਅਸੀਂ ਕਾਫੀ ਦਿਨਾਂ ਤੋਂ ਦੇਖਦੇ ਹਾਂ, ਵੈਸੇ ਵੀ ਮੀਡੀਆ ਤੇ ਵੀ ਇਹ ਇਹਨਾਂ ਦਾ ਜੋ ਮੈਂ ਪਹਿਲੀ ਵਾਰ ਦੇਖਿਆ ਰਾਜਪੁਰੇ ਦੇ ਵਿੱਚ ਵੀ ਜੋ ਇੱਕ ਸੰਸਥਾ ਜਿਹਨਾਂ ਦੀ ਬਣਾਈ ਹੋਈ ਹੈ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਦਰਖਤ ਲਾਉਣ ਦਾ। ਮੈਂ ਪਿੱਛੇ ਵੀ ਦੇਖਿਆ ਸੀਗਾ, ਇੱਥੇ ਪਿੱਛੇ ਬਾਈਪਾਸ ਦੇ ਨੇੜੇ ਨੇੜੇ ਵੀ ਲਾ ਰਹੇ ਸੀਗੇ ਤੇ ਪਰਾਂ ਕਲੋਨੀ 'ਚ ਵੀ ਮੈਂ ਕਈ ਵਾਰੀ ਦੇਖਿਆ, ਉੱਥੇ ਵੀ ਪਾਣੀ ਵਗੈਰਾ ਤੇ ਬੂਟੇ ਲਾਉਂਦੇ ਰਹਿੰਦੇ ਨੇ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਤੇ ਵੀ ਵੱਧ ਤੋਂ ਵੱਧ ਦਰਖਤ ਲਾਓ, ਰੁੱਖ ਲਾਓ, ਜੋ ਵਾਤਾਵਰਨ ਹੈ ਜਾਂ ਜਿਹੜਾ ਪ੍ਰਦੂਸ਼ਣ ਹੈ ਉਹਨੂੰ ਕੰਟਰੋਲ ਕੀਤਾ ਜਾਵੇ।
ਖਰਾਜਪੁਰ ਵਿੱਚ ਸਾਰੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਇਕੱਠੇ ਹੋ ਕੇ ਬੂਟੇ ਲਾਉਣ ਦਾ, ਦਰਖਤ ਲਾਉਣ ਦਾ ਉਪਰਾਲਾ ਕੀਤਾ ਹੋਇਆ ਹੈ। ਕਿਉਂਕਿ ਸਾਉਣ ਦਾ ਮਹੀਨਾ ਹੈ ਤੇ ਇਸ ਮਹੀਨੇ ਵਿੱਚ ਜੇ ਆਪਾਂ ਦਰਖਤ ਲਾਉਂਦੇ ਹਾਂ ਤਾਂ ਬਹੁਤ ਵਧੀਆ ਵੱਧ ਫੁੱਲ ਸਕਦੇ ਨੇ, ਕਿਉਂਕਿ ਸਾਨੂੰ ਪੇੜਾਂ ਦੀ ਲੋੜ ਹੈ। ਜਦੋਂ ਗਰਮੀ ਪੈਂਦੀ ਜਾਂ ਬਰਸਾਤ ਨਹੀਂ ਆਉਂਦੀ, ਫਿਰ ਸਾਨੂੰ ਪੇੜ ਯਾਦ ਆਉਂਦੇ ਨੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।